ਆਜੋ ਮੇਰੇ ਬੈਕ ਸਾਈਡ ਤੇ ਚੱਲਦੀ ਤਸਵੀਰ ਵਿੱਚ ਔਰਤਾਂ ਹੌਲੀ-ਹੌਲੀ ਮੂੰਹ ਢੱਕ ਕੇ ਅ, ਤੁਰਦੀਆਂ ਨਜ਼ਰ ਆ ਰਹੀਆਂ। ਇਹ ਕਿਸੇ ਮਰਗ ਤੇ ਨਹੀਂ ਆਈਆਂ। ਹੌਲੀ-ਹੌਲੀ ਤੁਰਨ ਦਾ ਕਾਰਨ ਹੋ ਸਕਦਾ ਪੁਲਿਸ ਨੇ ਇਹਨਾਂ ਦੀ ਥੋੜ੍ਹੀ ਬਹੁਤ ਸੇਵਾ ਕੀਤੀ ਹੋਵੇ। ਪੁਲਸੀ ਅੰਦਾਜ਼ ਵਿੱਚ ਇਹ ਨਗਰ ਕੀਰਤਨ ਵਿੱਚ ਚੋਰੀ ਕਰਨ ਆਈਆਂ ਔਰਤਾਂ ਦਾ ਟੋਲਾ ਹੈ। ਦਰਅਸਲ ਮਾਛੀਵਾੜਾ ਪੁਲਿਸ ਨੇ ਅਸਾਮ ਤੋਂ ਧੂਬਰੀ ਸਾਹਿਬ ਤੋਂ ਮਾਛੀਵਾੜਾ ਪੁੱਜੇ ਨਗਰ ਕੀਰਤਨ ਦਾ ਅਗਲੇ ਪੜਾਅ ਲਈ ਰਵਾਨਾ ਹੋਣ ਸਮੇਂ ਸ਼ਾਮਲ ਸੰਗਤ ਨੂੰ ਲੁੱਟਣ ਦੀ ਫਿਰਾਕ ਵਿੱਚ ਆਈਆਂ ਬਾਰਾਂ ਔਰਤਾਂ ਦਾ ਵੱਡਾ ਗਰੋਹ ਕਾਬੂ ਕਰ ਲਿਆ, ਜਿਸ ਕਾਰਨ ਪੁਲਿਸ ਦੀ ਮੁਸਤੈਦੀ ਕਾਰਨ ਕਈ ਵਾਰਦਾਤਾਂ ਹੋਣ ਤੋਂ ਬਚਾਅ ਹੋ ਗਿਆ। ਪੁਲਿਸ ਕੋਲ ਆੜ੍ਹਤੀਆ ਤਜਿੰਦਰ ਸਿੰਘ ਤੇ ਉਰਫ ਡੀਸੀ ਨੇ ਬਿਆਨ ਦਰਜ ਕਰਵਾਇਆ ਕਿ ਪ੍ਰਸ਼ਾਦ ਲੈਣ ਸਮੇਂ ਜਦੋਂ ਉਸ ਉਹ ਪਿੱਛੇ ਆਇਆ ਤਾਂ ਉਸਨੇ ਆਪਣੀ ਜੇਬ 'ਚ ਹੱਥ ਪਾਇਆ, ਦੇਖਿਆ ਕਿ ਉਸ ਦਾ ਪਰਸ ਗਾਇਬ ਹੈ। ਬਿਆਨਕਰਤਾ ਅਨੁਸਾਰ ਉਸ ਦੇ ਪਰਸ ਵਿੱਚੋਂ ਸੋਲਾਂ ਹਜ਼ਾਰ ਰੁਪਏ ਨਗਦ, ਡਰਾਈਵਿੰਗ ਲਾਇਸੈਂਸ, ਅਸਲਾ ਲਾਇਸੈਂਸ ਸਮੇਤ ਹੋਰ ਜ਼ਰੂਰੀ ਦਸਤਾਵੇਜ਼ ਵੀ ਚੋਰੀ ਹੋ ਚੁੱਕੇ ਹਨ। ਇਸ ਤੋਂ ਇਲਾਵਾ ਨਾਲ ਹੀ ਖੜ੍ਹੇ ਆੜ੍ਹਤੀਆ ਸ਼ਸ਼ੀ ਭਾਟੀਆ ਨੇ ਦੱਸਿਆ ਕਿ ਉਸ ਦਾ ਪਰਸ ਵੀ ਚੋਰੀ ਹੋ ਚੁੱਕਾ ਹੈ, ਉਸ ਵਿੱਚ ਗਿਆਰਾਂ ਹਜ਼ਾਰ ਰੁਪਏ ਨਗਦ, ਜ਼ਰੂਰੀ ਦਸਤਾਵੇਜ਼ ਚੋਰੀ ਹੋ ਚੁੱਕੇ ਹਨ। ਮਾਛੀਵਾੜਾ ਸਾਹਿਬ ਦੀ ਇੱਕ ਮਹਿਲਾ ਭਿੰਦਰ ਕੌਰ ਪਤਨੀ ਮੁਕੰਦ ਮੁਕੰਦ ਸਿੰਘ ਨੇ ਦੱਸਿਆ ਕਿ ਨਗਰ ਕੀਰਤਨ ਦੌਰਾਨ ਉਸ ਦੇ ਹੱਥ ਵਿੱਚ ਕਰੀਬ ਦੋ ਤੋਲੇ ਦੀ ਸ- ਅ, ਸੋਨੇ ਦੀ ਚੂੜੀ ਉਤਾਰ ਲਈ ਗਈ। ਮਾਛੀਵਾੜਾ ਪੁਲਿਸ ਵੱਲੋਂ ਉਸ ਦੇ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਕਰ ਤੁਰੰਤ ਨਗਰ ਕੀਰਤਨ ਵਿੱਚ ਸ਼ਾਮਲ ਸੰਗਤ ਨੂੰ ਨਿਸ਼ਾਨਾ ਬਣਾਉਣ ਵਾਲੇ ਗਰੋਹ ਦੀ ਤਲਾਸ਼ ਸ਼ੁਰੂ ਕੀਤੀ ਤਾਂ ਬਾਰਾਂ ਔਰਤਾਂ, ਜਿਨ੍ਹਾਂ ਦੇ ਨਾਂ ਇਸ ਪ੍ਰਕਾਰ ਹਨ: ਸੀਮਾ ਰਾਣੀ ਵਾਸੀ ਪਿੰਡ ਢੇਰ ਮਾਜਰਾ, ਅਮਰਜੀਤ ਕੌਰ ਵਾਸੀ ਪਿੰਡ ਜੌਲੀਆਂ, ਬਿਮਲਾ ਕੌਰ, ਨ- ਮਨਜਿੰਦਰ ਕੌਰ ਵਾਸੀ ਬਸਤੀ ਰਾਮਨਗਰ ਸੰਗਰੂਰ, ਲਵ।